ਜੀ। ਅੱਜ ਇੱਕ ਬੇਹੱਦ ਹੀ ਖਾਸ ਪ੍ਰੋਗਰਾਮ ਸੰਗਰੂਰ ਦੇ ਇਸ ਡਾਈਟ ਦੇ ਵਿੱਚ, ਜਿਹੜਾ ਸਾਡਾ ਡਿਸਟ੍ਰਿਕਟ ਇੰਸਟੀਚਿਊਟ ਹੈ ਫਾਰ ਐਲੀਮੈਂਟਰੀ ਟੀਚਰਸ ਟ੍ਰੇਨਿੰਗ ਦਾ, ਇੱਥੇ ਇੱਕ ਬੇਹੱਦ ਹੀ ਖਾਸ ਪ੍ਰੋਗਰਾਮ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਮੇਰੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਤੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਸਭ ਸੀ ਤੇ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਟੀਚਰਸ ਆਏ ਸੀ। ਮੁੱਦਾ ਇਹ ਸੀ ਕਿ ਆਪ ਸਭ ਨੂੰ ਪਤਾ ਹੈ ਕਿ ਹਾਲ ਹੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਜਿਹੜਾ ਇੱਕ ਪਰਖ ਨੈਸ਼ਨਲ ਅਸੈਸਮੈਂਟ ਸਰਵੇ ਦੀ ਰਿਪੋਰਟ ਜਾਰੀ ਹੋਈ ਹੈ, ਜਿਸ ਦੇ ਵਿੱਚ ਪੰਜਾਬ ਨੂੰ ਅਕ੍ਰੋਸ ਆਲ ਪੈਰਾਮੀਟਰਸ ਤੀਜੀ ਜਮਾਤ, 6ਵੀਂ ਜਮਾਤ ਤੇ 9ਵੀਂ ਜਮਾਤ ਦੇ ਵਿੱਚ ਪੰਜਾਬ ਨੇ ਇੱਕ ਨੰਬਰ ਦਾ ਰੈਂਕ, ਜਿਹੜਾ ਟੌਪ ਰੈਂਕ, ਅਵਲ ਦਰਜੇ ਦਾ ਰੈਂਕ ਹੈ, ਉਹ ਹਾਸਿਲ ਕੀਤਾ ਹੈ। ਇਹ ਇਸ ਲਈ ਬਹੁਤ ਵੱਡੀ ਗੱਲ ਹੈ ਕਿ ਜਿੱਥੇ ਬਾਕੀ ਜਿਹੜੇ ਸੂਬਿਆਂ ਨਾਲ ਸਾਡਾ ਕੰਪੀਟੀਸ਼ਨ ਸੀਗਾ, ਜਿਨ੍ਹਾਂ ਵਿੱਚੋਂ ਪ੍ਰਮੁੱਖ ਤੌਰ ਤੇ ਕੇਰਲਾ, ਚੰਡੀਗੜ੍ਹ, ਕੇਰਲਾ 100% ਲਿਟਰੇਸੀ ਰੇਟ ਹੈ, ਚੰਡੀਗੜ੍ਹ ਦੇ ਵਿੱਚ ਬਹੁਤ ਲਿਟਰੇਸੀ ਰੇਟ ਹਾਈ ਹੈ, ਉਸ ਦੇ ਬਾਵਜੂਦ ਪੰਜਾਬ ਨੇ ਪੂਰੇ ਦੇਸ਼ ਦੇ ਵਿੱਚੋਂ ਟੌਪ ਪਰਫਾਰਮ ਕੀਤਾ ਹੈ। ਤੇ ਇੰਨਾ ਹੀ ਨਹੀਂ, ਪੰਜਾਬ ਨੇ ਆਪਣੇ ਵੀ ਪਿਛਲੇ ਸਾਰੇ ਰਿਕਾਰਡ ਜਿਹੜੇ ਆ ਤੋੜ ਦਿੱਤੇ ਆ। ਬਹੁਤ ਵੱਡਾ, ਜਿਵੇਂ ਪਿਛਲੀ ਵਾਰੀ ਤੀਜੀ ਜਮਾਤ ਦੇ ਵਿੱਚ ਸਾਡੇ ਬੱਚੇ 70, ਯਾਨੀ ਭਾਵ 100 ਚੋਂ 70 ਸਕੋਰ ਆਇਆ ਸੀ, ਇਸ ਵਾਰੀ ਅਸੀਂ 80 ਦਾ ਸਕੋਰ ਕ੍ਰਾਸ ਕਰ ਲਿਆ ਤੇ ਪਹਿਲੀ ਸਟੇਟ ਬਣੀ ਹੈ ਵਿਚ ਹੈਜ਼ ਕ੍ਰਾਸਡ 80। ਐਦਾਂ ਹੀ 6ਵੀਂ ਜਮਾਤ ਦੇ ਵਿੱਚ 55% ਸੀ, ਅਸੀਂ 70 ਤੇ ਪਹੁੰਚ ਗਏ ਹਾਂ। ਐਦਾਂ ਹੀ 9ਵੀਂ ਦੇ ਵਿੱਚ। ਤੇ ਇਸੀ ਦਾ ਜੇ ਤੁਸੀਂ ਇਸ ਦੀ ਡਿਟੇਲ ਰਿਪੋਰਟ ਪੜ੍ਹੋ, ਅਸੀਂ ਦੇਸ਼ ਦੀ ਨੈਸ਼ਨਲ ਐਵਰੇਜ ਦੇ ਨਾਲੋਂ, ਜਿੱਥੇ ਬਾਕੀ ਸਾਰੇ ਸਟੇਟਸ ਹੈ, ਉਹਨਾਂ ਦੇ ਨਾਲੋਂ ਲਗਭਗ 15 ਤੋਂ 17% ਅੱਗੇ ਹੈ। ਮੈਂ ਇਸ ਕਾਮਯਾਬੀ ਲਈ ਬਤੌਰ ਸਿੱਖਿਆ ਮੰਤਰੀ ਆਪਣੇ ਵਿਭਾਗ ਦੇ ਹਰ ਇੱਕ ਅਧਿਆਪਕ ਦਾ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬਾਨ, ਹੈੱਡਮਾਸਟਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, BPO ਸਾਹਿਬਾਨ, ਜ਼ਿਲ੍ਹਾ ਸਿੱਖਿਆ ਅਫਸਰ, ਸਾਡੇ ਐਲੀਮੈਂਟਰੀ ਟੀਚਰ, ਸਾਡੇ ਲੈਕਚਰਰ ਸਾਹਿਬਾਨ, ਸਾਡੇ ਮਾਸਟਰ ਕੈਡਰ ਤੇ ਨਾਲ ਹੀ ਕਿਉਂਕਿ ਮਹਿਕਮੇ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਹੈ, ਸਾਡੇ ਮਿਡ ਡੇ ਮੀਲ ਵਰਕਰ, ਸਾਡੇ SLA, ਸਭ ਦਾ ਦਿਲੋਂ ਧੰਨਵਾਦ ਕਰ ਰਹੇ ਹਾਂ। ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਪੰਜਾਬ ਨੇ ਇੰਨਾ ਜਿਹੜਾ ਸ਼ਾਨਦਾਰ ਪਰਫਾਰਮੈਂਸ ਦਿੱਤੀ ਹੈ। ਇੰਨਾ ਹੀ ਨਹੀਂ, ਇਸੀ ਸਾਲ ਆਪ ਸਭ ਨੇ ਦੇਖਿਆ ਕਿ ਨੀਟ ਦੇ ਵਿੱਚ 800 ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ ਹੈ। ਜੇਈ ਐਡਵਾਂਸ ਦੇ ਵਿੱਚ, ਉਹ ਇਮਤਿਹਾਨ ਜਿਸ ਨੂੰ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਮੰਨਿਆ ਜਾਂਦਾ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਦੇ, ਪੰਜਾਬ ਦੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ 44 ਬੱਚਿਆਂ ਦੇ IIT ਦੇ ਵਿੱਚ ਦਾਖਲੇ ਹੋਏ ਹੈ। ਜੇਈ ਮੇਨਸ ਦੇ ਵਿੱਚ 260 ਬੱਚਿਆਂ ਨੇ ਜਿਹੜਾ ਪਾਸ ਕੀਤਾ ਹੈ। ਐਦਾਂ ਹੀ ਕੱਲ੍ਹ ਆਪ ਸਭ ਨੇ ਦੇਖਿਆ, ਬੀਤੇ ਰੋਜ਼ ਕੱਲ੍ਹ IIT Ropar ਵਰਗੀ ਮੰਚ ਦੇ ਉੱਤੇ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰਸ ਦੇ ਵਿੱਚ ਇੱਕ ਸਾਬਣ ਬਣਾਉਣ ਤੋਂ ਲੈ ਕੇ ਸਟਿਮੂਲੇਟਰ ਤੱਕ, ਤੇ ਉਹ ਸਟਿਮੂਲੇਟਰ ਨੂੰ IIT Ropar ਨੇ ਮੋਹਰ ਲਾ ਦਿੱਤੀ ਹੈ ਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਤੁਸੀਂ ਇੱਕ ਸਟਿਮੂਲੇਟਰ ਤੇ ਬੈਠ ਕੇ, ਜਿਵੇਂ ਪਾਇਲਟ ਜਹਾਜ਼ ਦੀ ਟ੍ਰੇਨਿੰਗ ਲੈਂਦੇ ਆ ਜਹਾਜ਼ ਉਡਾਉਣ ਦੀ, ਉੱਦਾਂ ਇੱਕ ਪਰਫੈਕਟ ਸਿਮੂਲੇਟਰ ਮੈਂ ਆਪ ਚਲਾ ਕੇ ਦੇਖਿਆ, ਜਿਹਦੇ ਵਿੱਚ ਬੈਠ ਕੇ ਤੁਸੀਂ ਗੱਡੀ ਚਲਾਉਣਾ ਸਿੱਖ ਸਕਦੇ ਹੋ। ਰੀਅਲ ਲਾਈਫ ਐਕਸਪੀਰੀਅੰਸ, ਉਹ ਇੱਕ ਐਦਾਂ ਦਾ ਆਈਡੀਆ ਕਿੱਥੇ ਉਹ ਐਦਾਂ ਹੀ ਇੱਕ ਬੱਚਿਆਂ ਦੇ ਲਈ, ਬੱਚਿਆਂ ਵੱਲੋਂ ਸੋਲੂਸ਼ਨ ਕਿ ਕਰੀਅਰ ਕਾਉਂਸਲਿੰਗ ਐਪ ਉਹ ਬਣਾਈ ਗਈ, ਵੈਬਸਾਈਟ ਬਣਾਈ ਗਈ। ਐਦਾਂ ਹੀ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਖੇਤੀ ਮੋਹਰਾ ਸੂਬਾ ਹੈ, ਜੈਵਿਕ ਜਿਹੜੀ ਆਰਗੈਨਿਕ ਫਰਟੀਲਾਈਜ਼ਰਸ ਹੈ, ਬੱਚਿਆਂ ਵੱਲੋਂ ਉਹ ਬਣਾਈ ਗਈ। ਐਦਾਂ ਹੀ ਈ ਬਾਈਕ ਤੋਂ ਲੈ ਕੇ, ਇੱਕ ਇਲੈਕਟ੍ਰੋਨਿਕ ਸਾਈਕਲ ਤੋਂ ਲੈ ਕੇ ਸੇਫਟੀ ਸਟਿਕ ਤੱਕ, ਇੰਨੇ ਸ਼ਾਨਦਾਰ ਆਈਡੀਆ। 55,000 ਬੱਚਿਆਂ ਨੂੰ 2000 ਰੁਪਏ ਪ੍ਰਤੀ ਬੱਚਾ ਸੀਡ ਮਨੀ ਦਿੱਤੀ ਗਈ ਸੀ। 7000 ਟੀਮਾਂ ਸੀਗੀਆਂ, ਉਹਨਾਂ ਦੇ ਵਿੱਚੋਂ 40 ਟੀਮਾਂ ਨੇ ਕੱਲ ਆਈਆਈਟੀ ਰੋਪੜ ਦੇ ਮੰਚ ਦੇ ਉੱਤੇ, ਜਿੱਥੇ ਦੇਸ਼ ਦੇ ਵੱਡੇ ਐਂਕਰ ਇਨਵੈਸਟਰਸ ਪ੍ਰਮੋਦ ਭਸੀਨ ਵਰਗੇ, ਹੇਮੰਤ ਕਨਕੀਆ ਵਰਗੇ, ਸਾਇਰੀ ਚਹਿਲ ਵਰਗੇ, ਸਾਡੇ ਰਾਜ ਸਭਾ ਦੇ ਐਮਪੀ ਵਿਕਰਮਜੀਤ ਸਾਹਨੀ ਵਰਗੇ, ਸਰਦਾਰ ਬਲਦੇਵ ਸਿੰਘ ਕੰਗ ਵਰਗੇ, ਹੋਰ ਵੀ ਬਹੁਤ ਸਾਰੇ ਇਨਵੈਸਟਰਸ ਸੀ। ਤੇ ਪਹਿਲੇ ਇੱਕੋ ਹੀ ਪ੍ਰੋਗਰਾਮ 'ਚ 20 ਲੱਖ ਤੋਂ ਵੱਡੀ ਇਨਵੈਸਟਮੈਂਟ ਉਹ ਲੈ ਗਏ। ਤੇ ਬਹੁਤ ਸਾਰੇ ਆਈਡੀਆਜ਼ ਨੂੰ ਆਈਆਈਟੀ ਰੋਪੜ ਨੇ ਕਿਹਾ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਬਹੁਤ ਸਾਰੇ ਆਈਡੀਆਜ਼ ਤੇ ਇਨੋਵੇਸ਼ਨ ਮਿਸ਼ਨ ਪੰਜਾਬ ਨੇ ਕਿਹਾ ਕਿ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ। ਮੈਨੂੰ ਲੱਗਦਾ ਕਿ ਪੰਜਾਬ ਮੁੜ ਜਿਹੜਾ ਸੋਨੇ ਦੀ ਚਿੜੀ ਬਿਜ਼ਨਸ ਬਲਾਸਟਰਸ ਤੇ ਅਸੀਂ ਮਾਨ ਸਾਹਿਬ ਨੇ ਫੈਸਲਾ ਲਿਆ ਕਿ ਹੁਣ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ 11ਵੀਂ ਤੇ 12ਵੀਂ ਚ ਪੜ੍ਹਦੇ ਬੱਚਿਆਂ ਦੇ ਲਈ ਬਿਜ਼ਨਸ ਬਲਾਸਟਰ ਕਰਿਕੂਲਮ ਲਾਜ਼ਮੀ ਹੋਊਗਾ। ਅਸੀਂ ਆਪਣੇ ਹਰ ਇੱਕ ਬੱਚੇ ਨੂੰ 2000 ਰੁਪਏ ਜਿਹੜੀ ਸੀਡ ਮਨੀ ਦੇਵਾਂਗੇ, ਤਾਂ ਕਿ ਬੱਚੇ ਜਦੋਂ ਸਕੂਲ ਤੋਂ ਨਿਕਲਣ, ਉਹ ਇੱਕ ਐਂਟਰਪ੍ਰੀਨਰਸ਼ਿਪ ਬ੍ਰੇਨ ਸੈਟ, ਐਂਟਰਪ੍ਰੀਨਰਸ਼ਿਪ ਮਾਈਂਡਸੈਟ ਦੇ ਨਾਲ ਨਿਕਲਣ। ਇਹ ਸਾਰਾ ਕੁਝ ਮੁਮਕਿਨ ਹੋ ਪਾ ਰਿਹਾ ਕਿਉਂਕਿ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਅਤੇ ਭਗਵੰਤ ਮਾਨ ਜੀ ਦੀ ਅਪੀਲ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ, ਉਸ ਕਰਕੇ ਸੰਭਵ ਹੋ ਰਿਹਾ। ਤੇ ਅੱਜ ਉਸੀ ਦੇ ਖੁਸ਼ੀ ਦੇ ਵਿੱਚ ਉਸ ਦੀ ਵਧਾਈ ਦੇਣ ਲਈ ਤੇ ਸਾਰੇ ਅਧਿਆਪਕ ਵਰਗ ਦਾ ਧੰਨਵਾਦ ਕਰਨ ਲਈ, ਉਹਨਾਂ ਦੀ ਮਿਹਨਤ ਦੇ ਲਈ ਜਿਹੜਾ ਹੈ ਅੱਜ ਦਾ ਪ੍ਰੋਗਰਾਮ ਸੀ।